ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਸਵਾਗਤ ਆ ਕਿਸਾਨ ਵੀਰੋ ਤੁਹਾਡਾ ਆਪਣੇ YouTube channel Sonu dairy farm Himmatpura ਦੇ ਵਿੱਚ। ਇੱਕ ਹੋਰ ਰਿਕੁਐਸਟ ਆ ਵੀਰ ਜੀ, ਜਿਹੜੇ ਵੀਰਾਂ ਨੇ ਆਪਣੇ YouTube channel ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਉਹ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲੈਣ ਤੇ ਨਾਲ ਲੱਗਿਆ ਘੰਟੀ ਦਾ ਬੈਲ ਬਟਨ ਦਬਾ ਦੇਣ, ਤਾਂ ਜੋ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਜੇ ਮੇਰੇ ਕਿਸੇ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ, ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅੱਠ ਛੇ ਨੌਂ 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 ਸੱਤ ਦੋ ਅੱਠ। ਅੱਜ ਦੀ ਵਿਜ਼ਿਟ ਵੀਰ ਜੀ ਮੇਰੇ ਆਪ ਦੇ ਫਾਰਮ ਤੋਂ ਆ। ਤੁਹਾਡੇ ਲਈ ਤਿੰਨ ਵਹਿੜਾਂ ਸੂਈਆਂ ਵਾਂਗਾਂ ਤਾਂ ਇੱਕ ਟੌਪ ਦੀ ਜਰਸੀ ਰੀਜਨਲ ਪੰਜਾਬ ਵਾਲੀ ਗੱਭਣ ਲੈ ਕੇ ਆਏ ਆ, ਫਾਰਮ ਵਾਲੀ, ਚੰਗੇ ਦੁੱਧ ਵਾਲੀ, ਰਿਕਾਰਡ ਵਾਲੀ, ਤੀਹ ਪੈਂਤੀ ਕਿਲੋ ਦੁੱਧ ਵਾਲੀ ਹੈਗੀ, ਹਾਈਟ ਫੁੱਲ ਆ ਗਈ। ਤੇ ਇੱਕ ਤੁਹਾਨੂੰ ਦਿਖਾਵਾਂਗੇ ਝੋਟੀ, ਤੀਜਾ ਸੂਆ ਸੂੰਦੀ ਆ, ਸੂਣ ਦੇ ਵਿੱਚ ਬਿਲਕੁਲ ਤਿਆਰ ਆ, ਬਸ ਡੰਗ ਦਿਹਾੜੀ 'ਚ ਸੂਪੂਗੀ। ਤੇ ਕਰਦੇ ਆ ਸ਼ੁਰੂਆਤ ਪਹਿਲੇ ਨੰਬਰ ਤੋਂ ਝੋਟੀ ਤੋਂ। ਆ ਦੇਖ ਸਕਦੇ ਆ ਜੀ, ਪਹਿਲੇ ਨੰਬਰ ਤੋਂ ਸਿੰਗ ਸੁੰਗ ਬਹੁਤ ਸੋਹਣਾ, ਕੁੰਡਾ, ਕੱਦ ਕਾਠ ਦੀ ਫੁੱਲ ਆ। ਜੇ ਗੱਲ ਕਰੀਏ ਇਹਦੇ ਅਡਰ ਦੀ, ਅਡਰ ਦੇਖ ਸਕਦੇ ਆ, ਬਹੁਤ ਸੋਹਣਾ ਲੱਗਿਆ, ਫਿਟਿੰਗ ਵਾਲਾ ਅਡਰ, ਗਾਈਆਂ ਵਰਗਾ ਅਡਰ ਲੱਗਿਆ। ਥਣ ਥੁਣ ਬਹੁਤ ਚੰਗਾ ਤੇ ਪੂਰੀ ਸੀਲ ਠੰਡੀ ਆ। ਚਾਰੇ ਥਣ ਦੇਖ ਸਕਦੇ ਆ ਪੂਰੇ ਨਿਕਲਵੇਂ ਤੇ ਪੂਰੀ ਸਪੇਸ ਤੇ ਲੱਗਿਆ ਤੇ ਹਵਾਨਾ ਫੁੱਟ ਵਾਂਗੂ ਬਾਹਰ ਨੂੰ ਪਿਆ, ਦੇਖ ਸਕਦੇ ਆ। ਸੂਣ ਦੀ ਸੂੰਦੀ ਨੇ ਕਰਮ ਵਾਲੀ ਨੇ ਹੋਰ ਵੀ ਅਡਰ ਸੋਹਣਾ ਤਿਆਰ ਕਰਿਆ ਹੋਣਾ। ਫੇਸ ਕੁਆਲਿਟੀ ਚੈੱਕ ਕਰ ਲਓ, ਵਜਨ ਵਾਲੀ ਵਹਿੜ ਮੱਝ ਹੈਗੀ। ਤੀਜਾ ਸੂਆ ਸੂੰਦੀ ਹੈ ਝੋਟੀ, ਬਸ ਸੂਣ ਨੂੰ ਬਿਲਕੁਲ ਤਿਆਰ ਹੀ, ਅੱਜ ਸੂਪੇ ਕੱਲ੍ਹ ਸੂਪੇ, ਥੱਲੋਂ ਓਕੇ ਆ। ਦੁੱਧ ਬਾਈ ਜੀ ਗਿਆਰਾਂ ਬਾਰਾਂ ਕਿਲੋ ਬੜੀ ਆਰਾਮਦਾਰੀ ਨਾਲ ਚਵਾ ਦੂਗੀ ਤੇ ਪ੍ਰਾਈਜ਼ ਇਹਦਾ ਫੋਨ ਤੇ ਹੋ ਜਾਊਗਾ, ਹੋਊਗਾ ਜਾਇਜ਼ ਹੀ ਜਮਾਂ। ਤੇ ਸੂਣ ਨੂੰ ਬਿਲਕੁਲ ਤਿਆਰ ਆ। ਥਣ ਤੁਹਾਨੂੰ ਦੇਖ ਸਕਦੇ ਆ ਬਹੁਤ ਚੰਗੇ ਲੱਗੇ ਆ ਤੇ ਅਡਰ ਬਹੁਤ ਵਧੀਆ ਬਾਈ ਜੀ। ਅੱਗੇ ਦੋ ਨੰਬਰ ਦੇਖ ਸਕਦੇ ਆ ਜੀ, ਤੀਜਾ ਸੂਆ ਸੂਈ ਆ ਬੈੜ, ਸੂਈ ਨੂੰ ਹਫ਼ਤਾ ਹੋ ਗਿਆ। ਮਗਰ ਇਹਦੇ ਬੱਸਾ, ਅਡਰ ਦੇਖ ਸਕਦੇ ਆ ਬਹੁਤ ਸੋਹਣਾ ਤਿਆਰ ਕਰਿਆ ਕਰਮ ਵਾਲੀ ਨੇ। ਥਣ ਥੁਣ ਦੇਖ ਸਕਦੇ ਆ ਨੇੜ ਤੋਂ ਚੈੱਕ ਕਰ ਲਓ, ਚਾਰੇ ਥਣ ਪੂਰੇ ਨਿਕਲਵੇਂ ਤੇ ਪੂਰੀ ਸਪੇਸ ਤੇ ਲੱਗਿਆ ਤੇ ਪੂਰੀ ਸੀਲ ਠੰਡੀ ਆ, ਚਵਾਈ ਚੁਈ ਇੱਕ ਨੰਬਰ ਆ ਬਾਈ ਜੀ। ਮਗਰ ਆ ਗਿਆ ਇਹਦੇ ਬੱਸਾ, ਫੇਸ ਕੁਆਲਿਟੀ ਚੈੱਕ ਕਰ ਲਓ, ਹਾਈਟ ਫੁੱਲ ਆ ਬਾਈ। ਤੀਜਾ ਸੂਆ ਸੂਈ ਆ, ਹੁਣ ਸੂਈ ਨੂੰ ਅੱਜ ਵੀਰੇ ਹਫਤਾ ਹੋ ਗਿਆ, ਬਾਰਾਂ ਤੇਰਾਂ ਕਿਲੋ ਦੁੱਧ ਤਿਆਰ ਆ ਇਹ ਥੱਲੇ ਦੁੱਧ ਬਾਈ ਜੀ ਚੌਦਾਂ ਪੰਦਰਾਂ ਕਿਲੋ ਬੜੀ ਆਰਾਮਦਾਰੀ ਨਾਲ ਚਵਾ ਦੂਗੀ ਇਹ। ਤੇ ਪ੍ਰਾਈਜ਼ ਇਹਦਾ ਵੀ ਨਾਰਮਲ ਹੀ ਆ, ਫੋਨ ਤੇ ਹੋ ਜਾਊਗਾ। ਅੱਗੇ ਦੇਖ ਸਕਦੇ ਆ ਬਾਈ ਜੀ ਗਰਲੈਂਡੋ, ਪਲੂਣ ਵੱਸੀ ਸੂਈ ਆ, ਦੋ ਦੰਦ, ਕੱਲ੍ਹ ਸੁਬਾਹ ਦੀ ਸੂਈ ਆ, ਹਾਈਟ ਫੁੱਲ ਆ, ਦੇਖ ਸਕਦੇ ਆ ਵਜਨ ਵਾਲੀ ਆ, ਅਡਰ ਬਹੁਤ ਸੋਹਣਾ ਕਰਮ ਵਾਲੀ ਦਾ। ਥੱਲੋਂ ਦੇਖ ਸਕਦੇ ਆ ਪੂਰੀ ਸੀਲ ਠੰਡੀ ਆ ਬਾਈ ਜੀ, ਕੋਈ ਲੱਤ ਛੱਡ ਵਾਲੀ ਨਹੀਂ ਗੀ। ਹਵਾਨੇ ਦੀਆਂ ਨਾੜਾਂ ਨੂੜਾਂ ਦੇਖ ਸਕਦੇ ਆ ਬਹੁਤ ਚੰਗੀਆਂ ਲੱਗੀਆਂ, ਚਾਰੇ ਥਣ ਪੂਰੇ ਨਿਖੜਵੇਂ ਤੇ ਪੂਰੀ ਸਪੇਸ ਤੇ ਲੱਗੇ ਆ। ਮਗਰ ਬੱਸਾ ਬਾਈ ਜੀ, ਨਾੜੂਗਾ ਨੂੜੂਗਾ ਚੈੱਕ ਕਰ ਲਓ, ਨਾਲ ਹੀ ਆ ਹਜੇ। ਤੇ ਫੇਸ ਬਿਊਟੀ ਦੇਖ ਸਕਦੇ ਆ, ਰੀਜਨਲ ਗਰਲੈਂਡੋ ਆ ਗਈ, ਐਵੇਂ ਨਹੀਂ ਵੀ ਕੋਈ ਕ੍ਰੋਸ ਪਾਣ ਵੱਸੀ ਹੈਗੀ। ਦੇਖ ਸਕਦੇ ਆ ਹਾਈਟ ਫਿਟਿੰਗ ਫੁਟਿੰਗ ਬਹੁਤ ਚੰਗੀ ਆ ਬਾਈ ਜੀ। ਜੇ ਗੱਲ ਕਰੀਏ ਅਡਰ, ਅਡਰ ਬਹੁਤ ਸੋਹਣਾ ਬਾਈ ਜੀ। ਪਹਿਲੇ ਸੂਏ ਇਹਨੇ ਸੋਲਾਂ ਸਤਾਰਾਂ ਕਿਲੋ ਤੋਂ ਬੜੀ ਆਰਾਮਦਾਰੀ ਨਾਲ ਚਵਾ ਦੇਣਾ। ਤੇ ਪਹਿਲਾ ਸੂਆ ਸੂਈ ਆ, ਕੱਲ੍ਹ ਸੁਬਾਹ ਦੀ ਸੂਈ, ਥੱਲੇ ਬਾਰਾਂ ਕਿਲੋ ਬੋਲਾ ਬਾਈ ਜੀ, ਮੂੰਹ ਤੋਂ ਦੋ ਦੰਦ ਆ। ਇਹਦਾ ਵੀ ਪ੍ਰਾਈਜ਼ ਫੋਨ ਤੇ ਹੋ ਜਾਊਗਾ। ਅੱਗੇ ਬਾਈ ਜੀ ਚਾਰ ਨੰਬਰ, ਪਲੂਣ ਵੱਸੀ ਸੂਈ ਆ, ਦੁਪਹਿਰ ਦੀ, ਜੇਰ ਪ੍ਰੋਪਰ ਡਨ ਆ। ਮਗਰ ਦੇਖ ਸਕਦੇ ਆ ਬੱਸਾ ਆ ਗਿਆ ਇਹਦੇ। ਤੇ ਪਹਿਲਾ ਸੂਆ ਸੂਈ ਆ ਬਾਈ ਜੀ, ਹਾਈਟ ਫੁੱਲ ਆ, ਚੈੱਕ ਕਰ ਸਕਦੇ ਆ। ਅਡਰ ਬਹੁਤ ਸੋਹਣਾ ਤਿਆਰ ਕੀਤਾ ਕਰਮ ਵਾਲੀ ਨੇ, ਥਣ ਥੁਣ ਬਹੁਤ ਚੰਗਾ ਲੱਗਿਆ, ਫੁੱਲ ਹਾਈਟ ਆ, ਫੇਸ ਕੁਆਲਿਟੀ ਚੈੱਕ ਕਰ ਲਓ। ਥਣਾਂ ਦਾ ਗੈਪ ਦੇਖ ਸਕਦੇ ਆ ਬਹੁਤ ਚੰਗਾ, ਚਾਰੇ ਥਣ ਪੂਰੇ ਨਿਕਲਵੇਂ ਤੇ ਪੂਰੀ ਸਪੇਸ ਤੇ ਲੱਗੇ ਵੇ ਆ। ਦੇਖ ਸਕਦੇ ਆ ਥਣ ਬਹੁਤ ਚੰਗਾ ਹੱਥੀਂ ਚਵਾਈ ਵਾਲਾ ਤੇ ਹਾਈਟ ਫੁੱਲ ਆ, ਫੇਸ ਕੁਆਲਿਟੀ ਚੈੱਕ ਕਰ ਲਓ, ਪੂਰੀ ਟੌਪ ਦੀ ਬਰੀਡ ਚੋਂ ਆ।
ਪਹਿਲਾ ਸੂਆ ਸੂਈ ਆ ਬਾਈ ਜੀ, ਦੁੱਧ ਨੇ ਮੰਨ ਕੇ ਚੱਲੋ ਅਠਾਰਾਂ ਉੱਨੀ ਕਿਲੋ ਬੜੀ ਆਰਾਮਦਾਰੀ ਨਹੀਂ ਚਵਾ ਦੇਣਾ। ਫਿਟਿੰਗ ਵਾਲਾ ਲੇਵਾ ਇਹਦਾ, ਫੇਸ ਕੁਆਲਿਟੀ ਬਹੁਤ ਵਧੀਆ। ਪਹਿਲਾ ਸੂਆ ਸੂਈ ਆ ਬਾਈ ਜੀ, ਚੰਗੇ ਦੁੱਧ ਵਾਲੀ ਵੈੜ ਹੈਗੀ। ਦੁਪਹਿਰ ਦੀ ਸੂਈ ਆ, ਜੇਰ ਪ੍ਰੋਪਰ ਡਨ ਆ। ਅਡਰ ਦੇਖ ਸਕਦੇ ਆ, ਅਡਰ ਬਹੁਤ ਚੰਗਾ, ਚਾਰੇ ਥਣ ਪੂਰੇ ਨਿਕੜਵੇਂ ਤੇ ਪੂਰੀ ਸਪੇਸ ਤੇ ਲੱਗੇ ਹੋਏ ਆ। ਅੱਗੇ ਆ ਗਿਆ ਬਾਈ ਜੀ ਪੰਜ ਨੰਬਰ ਤੇ ਨਗੀਨਾ, ਦੇਖ ਸਕਦੇ ਆ, ਰੀਜਨਲ ਪੰਜਾਬ ਵਾਲੀ ਜਰਸੀ ਹੈਗੀ, ਹਾਈਟ ਫੁੱਲ ਆ, ਪੰਜਾਹ ਜ਼ੀਰੋ ਬਾਹਠ ਦੀ ਆਪ ਆ ਬਾਈ ਜੀ, ਅੱਗੇ ਸੈਕਸਡ ਸੀਮਨ ਲੱਗਿਆ ਹੋਇਆ। ਥਣਾਂ ਦਾ ਗੈਪ ਚੈੱਕ ਕਰ ਸਕਦੇ ਆ, ਅਡਰ ਬਹੁਤ ਸੋਹਣਾ। ਸੂਣ ਦੇ ਵਿੱਚ ਬਾਈ ਇਹਦੇ ਦਸ ਤੋਂ ਪੰਦਰਾਂ ਦਿਨ ਬਾਕੀ ਪਏ ਆ, ਦੇਖ ਸਕਦੇ ਆ, ਅਡਰ ਬਹੁਤ ਸੋਹਣਾ, ਕਰਮ ਵਾਲੀ ਤਿਆਰ ਕਰਦੀ ਆਉਂਦੀ ਹੈ ਤੇ ਹਾਈਟ ਫੁੱਲ ਆ ਬਾਈ ਜੀ। ਥਣ ਨੇੜ ਤੋਂ ਵੀ ਚੈੱਕ ਕਰਾ ਦਿੰਦੇ ਆ, ਬਹੁਤ ਚੰਗੇ ਥਣ, ਚਾਰੇ ਥਣ ਪੂਰੇ ਨਿਖੜਵੇਂ ਤੇ ਪੂਰੀ ਸਪੇਸ ਤੇ ਲੱਗੇ ਹੋਏ ਆ। ਅਡਰ ਬਹੁਤ ਸੋਹਣਾ ਤੇ ਹਵਾਨੇ 'ਚ ਢਿੱਲਾਂ ਢੁੱਲਾਂ ਬਹੁਤ ਪਈਆਂ ਕਰਮ ਵਾਲੀ ਦੇ ਜੀ। ਤੇ ਕੋਈ ਦਸਾਂ ਪੰਦਰਾਂ ਦਿਨਾਂ ਨੂੰ ਇਹਨੇ ਅਡਰ ਹੋਰ ਵੀ ਸੋਹਣਾ ਤਿਆਰ ਕਰਨਾ ਤੇ ਹਾਈਟ ਫੁੱਲ ਆ, ਓਰੀਜਨਲ ਜਰਸੀ ਆ ਪੰਜਾਬ ਵਾਲੀ, ਇੱਧਰਲੀ ਹਿਮਾਚਲ ਵਾਲੀ ਜਰਸੀ ਨਹੀਂ ਗੀ। ਅੱਜ ਦੀ ਵੀਡੀਓ ਵੀਰ ਜੀ ਮੇਰੇ ਆਪ ਦੇ ਫਾਰਮ ਤੋਂ ਸੀਗੀ, ਤੁਹਾਨੂੰ ਸਾਰੇ ਪਸ਼ੂਆਂ ਦੀ ਪ੍ਰੋਪਰ ਡਿਟੇਲ ਸਮਝਾਤੀ ਆ। ਕਿਸੇ ਵੀ ਮੇਰੇ ਕਿਸਾਨ ਭਰਾ ਦੇ ਕੋਈ ਵੀ ਪਸ਼ੂ ਪਸੰਦ ਆਉਂਦਾ ਹੋਵੇ ਤਾਂ ਮੇਰੇ ਨਾਲ ਫੋਨ ਤੇ ਸੰਪਰਕ ਕਰ ਲਿਓ। ਮੇਰਾ ਪਿੰਡ ਹੈਗਾ ਹਿੰਮਤਪੁਰਾ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ ਤੇ ਮੇਰਾ ਮੋਬਾਈਲ ਨੰਬਰ ਆ ਛਿਆਸੀ ਨੌਂ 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 ਸੱਤ ਦੋ ਅੱਠ। ਤੇ ਰੂਟੀਨ ਦੇ ਵਿੱਚ ਮੇਰੀਆਂ ਵੀਡੀਓ ਦੇਖਣ ਲਈ ਮੇਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦਾ ਕਿਸੇ ਨਵੀਂ ਵੀਡੀਓ ਦੇ ਨਾਲ। Thank you very much.